ਦੁਬਈ ਦੇ ਉੱਗੇ ਕਾਰੋਬਾਰੀ ਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਡਾਕਟਰ ਐਸ.ਪੀ. ਸਿੰਘ ਉਭਰਾਏ ਦੀ ਯਤਨਾ ਸਦਕਾ ਤਿੰਨ ਪੰਜਾਬੀ ਨੌਜਵਾਨ ਫਾਂਸੀ ਦੇ ਤਖਤੇ ਤੋਂ ਬਚ ਕੇ ਵਤਨ ਭਾਰਤ ਪਰਤ ਆਏ ਨੇ ਦੁਬਈ ਦੇ ਵਿੱਚ ਫਾਂਸੀ ਦੀ ਸਜ਼ਾ ਮੁਆਫ ਹੋਣ ਤੋਂ ਬਾਅਦ ਲੁਧਿਆਣਾ ਦਾ ਨੌਜਵਾਨ ਸੁਖਵੀਰ ਸਿੰਘ ਅੱਜ ਭਾਰਤ ਪਰਤ ਆਇਆ ਹੈ ਮੌਤ ਦੇ ਮੂਹਰੇ ਬਚ ਕੇ ਆਇਆ ਸੁਖਵੀਰ ਸਿੰਘ 9 ਸਾਲਾਂ ਬਾਅਦ ਜਿਵੇਂ ਹੀ ਮਾਪਿਆਂ ਨੂੰ ਮਿਲਿਆ ਤਾਂ ਭਾਵੁਕਤਾ ਪੂਰਨ ਮਾਹੌਲ ਬਣ ਗਿਆ ਤੇ ਜਿਸ ਨੇ ਵੀ ਇਸ ਮੁਲਾਕਾਤ ਨੂੰ ਵੇਖਿਆ ਹਰ ਕੋਈ ਭਾਵੁਕ ਹੁੰਦਾ ਨਜ਼ਰ ਆਇਆ ਜ਼ਿਕਰ ਹੀ ਖਾਸ ਹੈ ਕਿ ਸਾਲ 2018 ਵਿੱਚ ਦੁਬਈ ਵਿੱਚ ਤਿੰਨ ਪੰਜਾਬੀ ਨੌਜਵਾਨ ਲੁਧਿਆਣਾ ਦਾ ਸੁਖਵੀਰ ਸਿੰਘ ਅੰਮ੍ਰਿਤਸਰ ਦਾ ਗੁਰਪ੍ਰੀਤ ਸਿੰਘ ਅਤੇ ਬੰਗਾ ਦਾ ਜਤਿੰਦਰ ਕੁਮਾਰ ਸੁਡਾਨ ਦੇਸ਼ ਨਾਲ ਸੰਬੰਧਿਤ ਇੱਕ ਨੌਜਵਾਨ ਦੇ ਕਤਲ ਮਾਮਲੇ ਵਿੱਚ ਫੜੇ ਗਏ ਸਨ। ਅਦਾਲਤ ਵੱਲੋਂ ਉਕਤ ਤਿੰਨਾਂ ਨੌਜਵਾਨਾਂ ਨੂੰ ਪਹਿਲਾਂ 25-25 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਸੀ। ਲੇਕਿਨ ਪੀੜਤ ਪਰਿਵਾਰ ਦੀ ਗੁਹਾਰ ਤੋਂ ਬਾਅਦ ਇਸ ਸਜ਼ਾ ਨੂੰ ਫਾਂਸੀ ਵਿੱਚ ਤਬਦੀਲ ਕਰ ਦਿੱਤਾ ਗਿਆ। ਜੇ ਸੁਪਰਾਂਤ ਪੀੜਤ ਪੰਜਾਬੀ ਨੌਜਵਾਨਾਂ ਦੇ ਪਰਿਵਾਰਾਂ ਨੇ ਸਰਬੱਤ ਦਾ ਪਾਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਟ ਡਾਕਟਰ ਐਸ.ਪੀ. ਸਿੰਘ ਓਬਰਾਇਨ ਨਾਲ ਸੰਪਰਕ ਕੀਤਾ ਤੇ ਮਦਦ ਦੀ गुहार लगाई ਪਰਿਵਾਰ ਮੁਤਾਬਕ ਡਾਕਟਰ ਅਬਰਾਇ ਦੀ ਯਤਨ ਸਦਕਾ ਤਿੰਨਾਂ ਨੌਜਵਾਨ ਫਾਂਸੀ ਦੀ ਸਜ਼ਾ ਤੋਂ ਬਚ ਗਏ ਗੋਰਪ੍ਰੀਤ ਸਿੰਘ ਅਤੇ ਜਤਿੰਦਰ ਕੁਮਾਰ ਦੀ ਪਹਿਲਾਂ ਹੀ ਵਤਨ واپسی ਹੋ ਚੁੱਕੀ ਹੈ ਤੇ ਅੱਜ ਸੁਖਵੀਰ ਸਿੰਘ ਵੀ ਵਤਨ ਪੰਜਾਬ ਪਰਤ ਆਇਆ ਹੈ ਸੁਖਵੀਰ ਸਿੰਘ ਅਤੇ ਉਸਦੇ ਪਰਿਵਾਰ ਲਈ ਡਾਕਟਰ ਅਬਰਾਇ ਮਸੀਹਾ ਬਣ ਗਏ ਨੇ ਜਿਸ ਤੋਂ ਬਾਅਦ ਪਰਿਵਾਰ ਨੇ ਦੁਆਵਾਂ ਮੰਦਦੇ ਹੋਏ ਡਾਕਟਰ ਅਬਰਾਇ ਦਾ ਧੰਨਵਾਦ ਕੀਤਾ ਹੈ ਸੁਖਵੀਰ ਸਿੰਘ ਜੀ ਨੌ ਹੈ ਇਹ ਗਿਆ ਸੀ ਤੋਂ ਦੂਸਰੇ ਸਮਨੇ ਤੋਂ ਦੋ ਸਾਲ ਬਾਅਦ ਕੰਮ ਕੀਤਾ ਉਦੋਂ ਬਗਰ 6-7 ਸਾਲ ਹੋ ਗਏ ਅਸੀਂ ਜਾਣੇ ਬਹੁਤ ਦੁਨੀਆ ਦੇ ਫਿਰਿਆ ਸਾਡੇ ਪੈਸੇ ਨੇ ਵੀ ਨਹੀਂ ਸੁਣਿਆ ਇਹਨਾਂ ਤੋਂ ਛੋਟ ਅਸੀਂ ਤਾਂ ਕਹਿ ਰਹੇ ਆ ਅਪਰਾਏ ਸਾਹਿਬ ਨੂੰ ਮਹਾਰਾਜ ਦੁੱਗਣਾ ਤੇ ਚੌਗਣਾ ਵਧਾਵੇ ਜਿਹੜਾ ਸਾਡੇ ਅੰਬਰਾਂ ਤੋਂ ਤੋੜ ਕੇ ਲਿਆ ਕੇ ਢੋਲੀ ਵਿੱਚ ਸਾਡੇ ਪੁੱਤ ਨੂੰ ਪਾਵਾ ਇੱਕੋ ਇੱਕ ਬੇਟਾ ਸੀ ਅਸੀਂ ਤਾਂ ਬਾਪੀ ਦਾ ਉਹ ਟੈਨਸ਼ਨ ਲੈਆ ਕੁੜੀਆਂ ਸੀ ਕਿੰਨੇ ਬਹਿ ਗਿਆ ਹੋਏ ਇੱਕੋ ਇੱਕ ਬੇਟਾ ਸੀ ਮੈਨੂੰ ਉਹ ਧੱਕੇ ਖੰਦਿੰਦਾ ਕੀ ਹੋਇਆ ਕਿਸੇ ਵਾਰ ਪਤਾ ਜਦੋਂ ਬਸ ਆਈ ਸੋਣਦੇ ਸੀ ਕਹਿੰਦੇ ਸੀ ਕਿ ਕਤਲ ਦੇ ਕਿਸ ਪਾਹ ਹੈ ਕਤਲ ਦੇ ਕਿਸ ਪਾਹ ਹੈ ਇਹ ਮਹਾਰਾਜ ਨੂੰ ਪਤਾ ਅੱਜ ਕਿੰਨੀ ਕੁ ਪੱਕੀ ਇਹ ਬੇੜੇ ਨੂੰ ਮਿਲ ਗਈ ਜੀ ਖੁਸ਼ੀ ਆ ਸੀ ਤਾਂ ਇੱਕ ਇੰਦੂ ਖੁਸ਼ੀ ਕਿਹੜੀ ਹੋਊਗੀ ਜਿਹੜੇ ਪੁੱਤ ਨਾਲ ਮੇਲ ਮਲਾਪ ਕਰਤਾ ਜਿਹੜੇ ਨੌਜਵਾਨ ਅੱਜ ਵੀ ਬਾਹਰ ਜਾ ਰਹੇ ਮਾਪੇ ਬਾਹਰ ਬੱਚਿਆਂ ਨੂੰ ਭੇਜ ਰਹੇ ਉਹਨਾਂ ਕੀ ਬੁੱਝੰਦੀ ਮੈਂ ਤਾਂ ਇਹ ਕਹੂੰਗੀ ਵੀ ਕੋਈ ਬੱਚਿਆਂ ਨੂੰ ਭੇਜੋ ਨਾ ਵੀ ਕੋਈ ਸੁਣਦਾ ਨਹੀਂ ਕਿਸੇ ਦੀ ਸੁਣਾਈ ਅਸੀਂ ਕੋਈ ਨਹੀਂ ਤਾਂ ਨਾ ਕੋਮਾਂ ਤਮਾਨ ਜਾ ਕੋਈ ਕੋਈ ਵੀ ਆ ਸਾਡੀ ਕਿਸੇ ਨੇ ਨਹੀਂ ਮਿਲਦੀ ਸੁਣਾਈ ਕੀਤੀ ਹਰ ਇੱਕ ਦੇ ਮਨਤਾ ਕੀਤੀਆਂ ਸੂਣੀ ਦਾ ਸੂਣੀ ਸਾਡੀ ਇੰਨੇ ਸਨੇ ਮਹਾਰਾਜ ਦੇ ਇਹਨਾਂ ਨੂੰ ਵਧਾਵੇ ਚੋਗਣਾ ਸੱਚਾ ਪਾਤਸ਼ਾਹ ਸਾਡੀ ਜ਼ਿੰਦਗੀ ਵੀ ਇਹਨਾਂ ਨੂੰ ਲਾਵੇ ਜਿਹੜੀ ਲੈ ਆ ਕੇ ਅੱਜ ਅੰਬਰਾ ਦਾ ਤੋੜ ਕੇ ਲੈ ਆ ਕੇ ਪੁੱਤ ਦੀ ਦਾਤ ਸਾਡੇ ਚੋਈ ਚਪਾਤੀ ਇਹਨਾਂ ਨੂੰ ਕੁਛ ਨਹੀਂ ਪਤਾ ਇੱਥੇ ਕੀ ਹੋਇਆ ਸਾਨੂੰ ਬਸ ਨਜਾਇਜ਼ ਚੱਕਿਆ ਬਸ ਉਹ ਗਲਤੀ ਇਹਨਾਂ ਦੇ ਇਹ ਐਸਪੀ ਹੋਰ ਪਰਾਈਸ ਆ ਉਹਦਾ ਇਹ ਕਰਦੇ ਆਂ ਸਾਨੂੰ ਉਹਨਾਂ ਨੇ ਕਿਹਾ ਬਸ ਭਾਈ ਆਪਣਾ ਨਾਮ ਦੱਸ ਕਿਹੜੀ ਜਗ੍ਹਾ ਤੇ ਤੁਸੀਂ ਗਏ ਸੀ ਮੈਂ ਭਾਈ ਦबई ਗਿਆ ਪੜਨਾ ਕਿਹੜੇ ਸਾਲ ਸੋਈ 2015 ਚ ਗਿਆ ਸੀ ਤੇ ਜਿਹੜਾ ਤੁਹਾਨੂੰ ਪਹਾਣਾ ਪਰ ਤੇ ਕਦੋਂ ਵਰਤੇ ਸੀ ਕਿੰਨੀ ਦੇਰ ਹੋ ਗਈ ਹੈ 2018 ਦੇ ਵਿੱਚ ਪੜਿਆ ਨੇ ਨੇ ਹਨ ਛੱਡੇ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਉਪਰਾਲਾ ਕੀਤਾ ਗਿਆ ਉਪਰਾਏ ਦਾ ਬੋਲੋ ਮੈਂ ਐਸਪੀ ਹੋ ਰਿਹਾ ਹਾਂ ਬਹੁਤ ਸ਼ੁਕਰ ਕਰਦਾ ਹਾਂ ਬਸ ਅਗਲੇ ਕੋਈ ਮੁੰਡੇ ਤੇ ਗਲਤ ਕੰਮ ਨਾ ਕਰਨੋ ਬਸ ਅੱਜ ਵੀ ਤੜਾ ਤੜ ਨੌਜਵਾਨ ਬਾਹਰ ਜਾਂਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਹੈ ਭਾਈ ਇਹ ਤਾਂ ਉਹਨਾਂ ਨੂੰ ਇਹ ਕਹਾਂ ਕੋਈ ਗਲਤੀ ਨਾ ਕਰਨ ਉੱਥੇ ਜਾ ਕੇ ਬਸ ਤੁਹਾਡੇ ਨਾਲ ਕਿੰਨੇ ਮੁੰਡੇ ਹੋਰ ਸੀ ਜਿਹੜਾ ਅਹੀਂ ਭਾਈ ਤਿੰਨੇ ਜਾਣੇ ਸੀ ਉਹ ਤਿੰਨੇ ਜਾਣੇ ਮੈਂ ਤੁਹਾਨੂੰ ਦੋ ਜਾਣੇ ਪਹਿਲਾਂ ਕਿਹਾ ਜਦੋਂ ਉੱਥੋਂ ਦੇ ਪੁਲਿਸ ਨੇ ਚੁੱਕਿਆ ਕੀ ਕਰ ਰਹੇ ਸੀ ਤੁਸੀਂ ਕਿੱਥੇ ਸੀਗੇ ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵੀ ਕੋਈ ਕਾਨੂੰਨ ਗਲਤ ਹੋ ਗਿਆ ਸਾਨੂੰ ਨਹੀਂ ਪਤਾ ਕੀ ਹੋ ਗਿਆ ਕੀ ਨਹੀਂ ਸਾਨੂੰ ਸੀੜੀ 'ਚ ਜ਼ਬਰਦਸਤ ਕੁੱਟ ਕੇ ਮਾਰਿਆ ਕੁੱਟ ਕੇ ਮਾਰਾ ਕੇ ਉਹਨਾਂ ਨੇ ਕਿਹਾ ਕਹਿੰਦਾ ਨਹੀਂ ਮਨ ਨੋ ਕਹੇ ਤੈਨੂੰ ਮਾਰ ਦੇਣਾਗਾ ਕਿ ਕਿੰਨੇ ਦਿਨ ਜੇਲ੍ਹ ਚ ਰਹੇ 6 ਸਾਲ ਤੋਂ ਉੱਤੇ ਹੋ ਗਏ 6 ਸਾਲ ਤੇ ਅੱਜ ਵਾਪਸ ਆਇਓ ਤੇ ਮਾਂ ਨੂੰ ਮਿਲਿਓ ਕਿਹੋ ਜਿਹਾ ਲੱਗ ਰਿਹਾ ਅੱਜ ਆਪਾਂ ਪਰਿਵਾਰ 'ਚ ਮਿਲਨੇ ਮੈਨੂੰ ਅੱਜ ਜੀ ਲੱਗਿਆ ਜਿਵੇਂ ਅੱਜ ਆਇਆ ਪਰਬਾਤ ਮੇਰਾ ਨਾਮ ਹਰਜ ਹਰ ਹਰਜਿੰਦਰ ਸਿੰਘ ਆ ਜੀ ਮੈਂ ਬੇਟੇ ਦਾ ਫਫੜ ਲਾਦਾ ਤੇ ਮੈਂ ਤਕਰੀਬਨ ਕਾਫੀ ਭੱਜ ਦੌੜ ਥੋੜਾ ਐਜੂਕੇਟਰ ਕਰਕੇ ਮੰਤਰੀਆਂ ਤੱਕ ਐਮਐਲਏ ਤੱਕ ਸਾਰਿਆਂ ਨੂੰ ਚਿੱਠੀਆਂ ਕੜਾਈਆਂ ਫਿਰ ਅਬਰਾਈ ਸਾਹਿਬ ਦੇ ਬਾਰੇ ਜਾਣਕਾਰੀ ਮਿਲੀ ਇਹਨਾਂ ਨੂੰ ਮੈਂ ਜਾ ਕੇ ਦਫ਼ਤਰ ਚ ਮਿਲਿਆ ਯਾਨੀ ਅੱਜ ਜੋ ਵੀ ਹੋਇਆ ਅਬਰਾਈ ਸਾਹਿਬ ਦੀ ਵਜ੍ਹਾ ਨਾਲ ਚੰਗੂਂ ਜਾਂ ਮੋਹਾਲਾ ਹੋਇਆ ਕਿਸੇ ਬਾਰ ਬਾਹਰ ਸਰ ਸਾਨੂੰ ਕੋਈ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ ਭੇਜਿਆ ਸੀ ਕੰਪਨੀ ਭੇਜਿਆ ਵੀ ਮੈਂ ਹੀ ਸੀਗਾ ਜੀ ਕੰਪਨੀ ਨੇ 1 ਸਾਲ ਡੇਢ ਸਾਲ ਕੰਮ ਕੀਤਾ ਉਦੋਂ ਬਾਅਦ ਆ ਪਤਾ ਨਹੀਂ ਕੀ ਇਹਨਾਂ ਦੇ ਹੋਇਆ ਕੀ ਨਹੀਂ ਉਹ ਰੱਬੀ ਜਾਨ ਦਾ ਆਪਾਂ ਨੂੰ ਕੋਈ ਨਾ ਇਹ ਬੱਚਿਆਂ ਨੇ ਸਾਨੂੰ ਅਸਲੀ ਦੱਸੀ ਜਾਂਦਾ ਸਾਨੂੰ ਪਤਾ ਵਾ ਅੱਜ ਕਿੰਨੀ ਖੁਸ਼ੀ ਹੈ ਬੇਟਾ ਵਾਪਸ ਆਇਆ ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਧੀ ਘਣਾ ਚਾਹੁੰਦੇ ਅੱਜ ਭਰਾਏ ਸਾਹਿਬ ਵੱਲੋਂ ਪ੍ਰਾਲਾ ਕੀਤਾ ਗਿਆ ਕਿਦਾਂ ਦਾ ਮਨ ਨਹੀਂ ਜੀ ਅਬ ਰਾਏ ਸਾਹਿਬ ਸਾਡੇ ਵਾਸਤੇ ਰੱਬ ਜਿਹੜੇ ਬੱਚੇ ਅੱਜ ਵੀ ਬਾਹਰ ਜਾਣਾ ਚਾਹਦੇ ਉਹਨਾਂ ਨੂੰ ਕੋਈ ਆਪਣੇ ਦੇਖੋ ਜੀ ਬੱਚੇ ਅਸੀਂ ਤਾਂ ਕਹਿੰਦੇ ਬੱਚੇ ਜਾਨ ਆ ਲੇਕਿਨ ਗਲਤ ਕੰਮ ਨਾ ਕਰਨ ਆਪਦਾ ਵਰਕਰ ਨਹੀਂ ਤੇ ਆਂਦੇ ਨਾ ਜਾਂ ਸਟੱਡੀ ਆ ਸਟੱਡੀ ਆ ਨਹੀਂ ਧਿਆਨ ਦੇਣ ਜਦੋਂ ਗਲਤ ਕੰਮ ਕਰਦੇ ਆ ਫਿਰ ਆਹੀ ਚੱਕਰ ਪੈਂਦੇ ਆ ਜੀ ਅਸੀਂ ਅੱਜ ਵੀ ਅਬਰਾਈ ਸਾਹਿਬ ਦੇ ਰਣੀ ਆ ਰਹਾਂਗੇ ਮੇਰਾ ਨਾਮ ਮਨਪ੍ਰੀਤ ਸੰਧੂ ਆ ਮੈਂ ਅੱਜ 에ਰਪੋਰਟ ਤੇ ਆਇਆ ਅਬਰਾਈ ਸਾਹਿਬ ਦੀ ਬਦੌਲਤ ਇੱਕ ਨੌਜਵਾਨ ਅੱਜ ਫਾਂਸੀ ਦੀ ਸਜ਼ਾ ਤੋਂ ਛੁੱਟ ਕੇ ਆਇਆ ਸੁਖਵੀਰ ਸਿੰਘ ਆ ਲੁਧਿਆਣੇ ਤੋਂ ਤੇ ਉਹ ਇਹਨਾਂ ਨੂੰ 2018 ਵਿੱਚ ਇੱਕ ਸੋਡਾਨ ਦਾ ਕੋਈ ਨੌਜਵਾਨ ਸੀ ਉਹਦੇ ਕਤਲ ਵਿੱਚ ਇਹਨਾਂ ਨੂੰ ਫਸ ਗਏ ਸੀਗੇ ਤੇ ਬਹੁਤ ਲੰਮਾ ਕੇਸ ਚੱਲਿਆ ਇਹਨਾਂ ਨੂੰ ਪਹਿਲੇ ਪੜਾਅ 'ਚ ਜਿਹੜੀ ਆ 25-25 ਸਾਲ ਦੀ ਸਜ਼ਾ ਹੋ ਗਈ ਸੀਗੀ ਜਦੋਂ ਪਰਿਵਾਰ ਵੱਲੋਂ ਅਪੀਲ ਕੀਤੀ ਗਈ ਤੇ ਕੋਰਟ ਨੇ ਇਹਨਾਂ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਉਹਦੇ ਤੋਂ ਬਾਅਦ ਉਹਦਾ ਪਰਿਵਾਰ ਲੱਭਣ ਦੀ ਟਰਸਟ ਨੇ ਬਰਾਇ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ ਕਿ ਉਹ ਬਲੱਡ ਮਨੀ ਦੇ ਕੇ ਆਪਾਂ ਇਹਨਾਂ ਨੂੰ ਬਚਾ ਲਈਏ ਪਰ ਉਸ ਨੌਜਵਾਨ ਜਿਹੜਾ ਮ੍ਰਿਤਕ ਸੀ ਉਹਦਾ ਪਰਿਵਾਰ ਨਹੀਂ ਲੱਭ ਸਕਿਆ ਜਿਸ ਕਾਰਨ ਮੁੜ ਕੇ ਇੱਕ ਵਾਰ ਫਿਰ ਇਹਨੂੰ ਪਰਿਵਾਰ ਨੂੰ ਪੀੜਤ ਪਰਿਵਾਰ ਲਗਾਤਾਰ ਸਾਡੇ ਸੰਪਰਕ ਚ ਸੀਗਾ ਇਹ ਵਾਲੇ ਬੱਚਿਆਂ ਦੇ ਪਰਿਵਾਰ ਤਿੰਨ ਜਾਣੇ ਸੀ ਇਸ ਕੇਸ ਦੇ ਵਿੱਚ ਫਿਰ ਅਵਰਾਜ ਸਾਹਿਬ ਨੇ ਪਰਿਵਾਰ ਨੂੰ ਦੱਸਿਆ ਵੀ ਇੱਕ ਈਦ ਮੌਕੇ ਜਿਹੜੀ ਆ ਪਰ ਰਹਿਮ ਦੀ ਅਪੀਲ ਦੁਬਾਰਾ ਪਾ ਸਕਦੇ ਆ ਤੇ ਉਹ ਪ੍ਰਮਾਤਮਾ ਨੇ ਕਿਰਪਾ ਕੀਤੀ ਉਸ ਰਹਿਮ ਦੀ ਅਪੀਲ ਵਿੱਚ ਜਿਹੜੀ ਆ ਇਹਨਾਂ ਇਹ ਬਰੀ ਹੋ ਗਏ ਬੱਚੇ ਤਿੰਨੇ ਦੋ ਜਾਣੇ ਪਹਿਲਾਂ ਆ ਚੁੱਕੇ ਜਿੰਨਾਂ ਚ ਇੱਕ ਬੰਗੇ ਦਾ ਸੀਗਾ ਇੱਕ ਅਮਰਸਰ ਜ਼ਿਲ੍ਹੇ ਦਾ ਸੀਗਾ ਤੇ ਇਹ ਜਿਹੜਾ ਲੁਧਿਆਣੇ ਦਾ ਸੀਗਾ ਸੁਖਵੀਰ ਜਿਹੜਾ ਇਹ ਅੱਜ ਆਇਆ ਏ ਮਤਲਬ ਇਕਲੌਤਾ ਪੁੱਤ ਸੀਗਾ ਤਿੰਨ ਭੈਣਾਂ ਦਾ ਕੱਲਾ ਕੱਲਾ ਭਰਾ ਆ ਇਹਦੇ ਪਿਤਾ ਜੀ ਬਹੁਤ ਬਿਮਾਰ ਨੇ ਇਹਦੇ ਸੋਚ ਕੇ ਹੀ ਇਹਦਾ ਸਾਰਾ ਕਰਕੇ ਕਿ ਕਿੱਦਾਂ ਮੇਰਾ ਪੁੱਤ ਫਸ ਗਿਆ ਜਿਹੜੀ ਸਰਵਦਾਪਾਲਾ ਟਰਸਟੀ ਇਹਦਾ ਦੇ ਉਪਰਾਲੇ ਕਰ ਰਹੀ ਹੈ ਕੀ ਕਿਹਨਾ ਚਾਹੂਗੀ ਜੀ ਹੁਣ ਤਾਂ ਕਰ ਕਿ ਕਿੰਨੇ ਬੰਦੇ ਜਿਹੜੇ ਬਾਹਰੋਂ ਲੈ ਕੇ ਆਉਂਦੇ ਆ ਆਬਰਾਇ ਜੀ ਸਾਹਿਬ ਲਗਾਤਾਰ ਤੁਸੀਂ ਸਾਰੇ ਜਾਣਦੇ ਆ ਸਰਵਦਾਪਾਲਾ ਟਰਸਟ ਉਹਨਾਂ ਨੇ ਬਣਾਈ ਜਿਹੜੀ ਬਿਨਾਂ ਕਿਸੇ ਮਜਬ ਧਰਮਕ ਉਹ ਜੀ ਜਾਤ ਦੇਸ਼ ਵੇਖਿਆਂ ਕੰਮ ਕਰਦੀ ਆ ਏ ਹੁਣ ਤੱਕ 150 ਦੇ ਕਰੀਬ ਜਿਹੜੇ ਨੌਜਵਾਨ ਆ ਜਿਨ੍ਹਾਂ ਨੂੰ ਲੰਮੀਆਂ ਸਜ਼ਾਵਾਂ ਹੋਈਆਂ ਸੀ ਜਾਂ ਮੌਤ ਦੀ ਸਜ਼ਾ ਹੋਈ ਸੀਗੀ ਉਹਨਾਂ ਨੂੰ ਮੌਤ ਦੇ ਮੂੰਹੋਂ ਕੱਢ ਕੇ ਉਹ ਉਹਨਾਂ ਦੇ ਵਾਰਸਾਂ ਤੱਕ ਪਹੁੰਚਾ ਚੁੱਕੇ ਨੇ ਤੇ ਇਸ ਤੋਂ ਇਲਾਵਾ ਤੁਸੀਂ ਜਾਣਦੇ ਜੀ ਵੀ ਡੈੱਡ ਬਾਡੀਆਂ ਦਾ ਵੀ ਲਿਆਉਂਦੇ ਆ ਜਿਹੜੀਆਂ ਅਰਬ ਦੇਸ਼ਾਂ ਵਿੱਚ ਮੌਤਾਂ ਹੋ ਜਾਂਦੀਆਂ ਨੌਜਵਾਨਾਂ ਦੀਆਂ ਮਾਪਿਓ ਆਪਣੇ ਬੱਚਿਆਂ ਨੂੰ ਦਾ ਮੂੰਹ ਨਹੀਂ ਵੇਖ ਸਕਦੇ ਲਿਆ ਨਹੀਂ ਸਕਦੇ ਉਹਦੇ ਵਿੱਚ ਵੀ ਲਗਾਤਾਰ ਜਿਹੜੀ ਆ ਉਹ ਕੰਮ ਕਰ ਰਹੇ ਨੇ